ਸਰਦਾਰ ਸੁਖਬੀ ਸਿੰਘ ਜੀ ਤੀਸਾ ਸਾਹਿਬ ਤੇ ਸਮੂੱਚੀ ਸ਼੍ਰੋਮਣੀ ਗਾਲੀਦਨ ਦੀ ਲੀਡਰਸ਼ਿਪ ਸਾਰੇ ਸਾਹਮਣੇ ਬੈਠੇ ਮੇਰੇ ਵੀਰ ਬਜ਼ੁਰਗ ਨੌਜਵਾਨ ਸਾਥੀ ਪਰੀਆ ਮਾਤਾਵਾਂ ਭੈਣਾਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਹੱਥ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਬਹੁਤ ਜ਼ਿਆਦੇ ਮੈਂ ਬੋਲਣਾ ਨਹੀਂ ਮੈਂ ਤਾਂ ਸਿਰਫ ਇੱਕੋ ਹੀ ਗੱਲ ਕਰਨਾ ਚਾਹੁੰਨਾ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਕੰਮ ਦੇ ਨੇ ਜੋਰ ਹੋਣ ਦੇ ਬਾਵਜੂਦ ਸਮੇਂ 'ਚੋਂ ਸਮਾਂ ਕੱਢ ਕੇ ਆਇਓ ਅੱਜ ਦੀ ਮੀਟਿੰਗ ਦਾ ਮਕਸਦ ਯਾ ਕੋਈ ਇਹ ਮੀਟਿੰਗ ਨਹੀਂ ਸੀ ਸਦੀ ਬਲਕਿ ਸਿਰਫ ਇਸ ਕਰਕੇ ਤੁਹਾਨੂੰ ਸੁਨੇਹੇ ਲੱਗੇ ਸੀ ਕਿ ਵੀ ਬਹੁਤ ਸਾਡੇ ਜਿਹੜੇ ਆਗੂ ਤੇ ਵਰਕਰ ਨੇ ਉਹਨਾਂ ਦੀ ਭਾਵਨਾ ਸੀ ਕਿ ਅਸੀਂ ਢੀਂਸਾ ਸਾਹਿਬ ਨੂੰ ਮਿਲਣਾ ਚਾਹੁੰਦੇ ਆ ਤੇ ਅਸੀਂ ਸੋਚਿਆ ਵੀ ਕਿਈ ਢੀਂਸਾ ਸਾਹਿਬ ਜਿਆਦਾ ਸਮਾਂ ਚੰਡੀਗੜ੍ਹ ਸੀ ਵੀ ਉਹਨਾਂ ਨੂੰ ਉੱਥੇ ਤੁਸੀਂ ਜਾਓਗੇ ਕਿ ਅੱਜ ਢੀਂਸਾ ਦਾ ਵਿੱਚ ਆ ਕੇ ਤੁਹਾਨੂੰ ਮਿਲ ਵੀ ਲੈਣਗੇ ਤੇ ਤੁਹਾਡੇ ਨਾਲ ਜੋ ਤੁਸੀਂ ਗੱਲਾਂ ਕਰਨਾ ਚਾਹੁੰਦੇ ਹੋ ਉਹ ਵੀ ਸਾਰੀਆਂ ਕਰ ਲੈਣਗੇ ਤੋਂ ਮੈਂ ਤੁਹਾਡਾ ਧੰਨਵਾਦ ਕਰਦਾ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਜੋ ਵੀ ਤੁਸੀਂ ਸਗਤ ਨੇ ਸਾਨੂੰ ਮਾਨ ਸਤਕਾਰ ਦਿੱਤਾ। ਤੁਸੀਂ ਹਮੇਸ਼ਾ ਸਾਡੀ ਪਿੱਛੇ ਖੜੇ ਹੋ ਮੈਂ ਅਸੀਂ ਕਦੇ ਤੁਹਾਡੀ ਦੇਣ ਨਹੀਂ ਦੇ ਸਾਡੇ ਤੇ ਤੁਹਾਡੇ ਬਿਨਾ ਅਸੀਂ ਕੁਝ ਵੀ ਨਹੀਂ। ਜੇ ਅੱਜ ਤੇ ਆਪ ਸਤਕਾਰ ਤੁਹਾਡਾ ਸਾਨੂੰ ਮਿਲਿਆ ਹੈ ਅਸੀਂ ਹਮੇਸ਼ਾ ਤੁਹਾਡੇ ਚਰਨਾਂ ਦੀ ਧੂੜ ਬਣ ਕੇ ਤੁਹਾਡੀ ਜਿੰਨੀ ਕੁ ਵੀ ਸੇਵਾ ਕਰ ਸਕਦੇ ਹਾਂ। ਉਹ ਹਮੇਸ਼ਾ ਕਰਦੇ ਰਹਾਂਗੇ ਕਿ ਮੈਂ ਸਦਾ ਦਹਾ ਸਨਿਆਕਰ ਤੁਹਾਨੂੰ ਜਿਹੜਾ ਆਪਣੇ ਉਗਉਣ ਤੌਰ ਤੇ ਵਿਸ਼ਵਾਸ ਵੀ ਦਿਵਾ ਸਕਦਾ ਤੇ ਨਾਲੇ ਇਹ ਜੋ ਕਮੈਸਾ ਲਿਆ ਗਿਆ ਉਹ ਸਿਰਫ ਇੱਕੋ ਹੀ ਸੋਚ ਤੇ ਸ਼੍ਰੋਮਣੀ ਕਾਲੀ ਦਾ ਸੰਯੁਕਤ ਤੇ ਸ਼੍ਰੋਮਣੀ ਕਾਲੀ ਦਾ ਤੇ ਵਿੱਚ ਮਰਜ਼ਾ ਕੀਤਾ ਸੀ ਵੀ ਆਪਾਂ ਪੰਥ ਨੂੰ ਮਜ਼ਬੂਤ ਕਰਨੇ ਸਪਾਂਸਰ ਸ਼ਕਤੀ ਘੇੜੇਲਾ ਪੰਥ ਮਜ਼ਬੂਤ ਹੋਵੇ ਤਾਂ ਹੀ ਪੰਜਾਬ ਨੂੰ ਆਪਾਂ ਤਕੜਾ ਕਰ ਸਕਦੇ ਹਾਂ ਪਰ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਆਉਣ ਦੇ ਵਿੱਚ ਜਾਣਾ ਨਹੀਂ ਚਾਹੁੰਦਾ ਕਿਉਂਕਿ ਇਹਦੇ ਨਾਲ ਜੇ ਕੋਈ ਕਈ ਵਾਰ ਆਪਾਂ ਗੱਲ ਕਰਦੇ ਨੇ ਉਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਹੈ ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲ ਜਾਂਦਾ ਹੈ ਤਾਂ ਐਸਾ ਕੋਈ ਵੀ ਕੰਮ ਅਸੀਂ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਸਰੂਨੀ ਕਾਲੀ ਤੇ ਕਮਜ਼ੋਰ ਹੋਵੇ ਕਿਉਂਕਿ ਐਸੇ ਦੌਰ ਦੇ ਵਿੱਚੋਂ ਇਲੈਕਸ਼ਨ ਦੇ ਵਿੱਚੋਂ ਅਕਾਲੀ ਦਾ ਲੰਘ ਰਿਹਾ ਹੈ ਕੱਲ ਨੂੰ ਜੋ ਕਿਸੇ ਨੇ ਕੀਤਾ ਉਹਦੀ ਮਰਜ਼ੀ ਪਰ ਅਸੀਂ ਅੱਜ ਵੀ ਉਸ ਸੋਚ ਤੇ ਖੜੇ ਆ ਜਿਹੜੀ ਨੂੰ ਲੈ ਕੇ ਅਸੀਂ ਇਕੱਠੇ ਹੋਏ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅਸੀਂ ਅਸੀਂ 300 ਜਿੰਦਾਬਾਦ ਸਿਆਦ ਤੁਹਾਡੇ ਸਾਰਿਆਂ ਦੇ ਨਾਲ ਤੁਸੀਂ ਪਹਿਲੇ ਦਿਨੋਂ ਹੀ ਭਾਵਨਾ ਸਾਰਿਆਂ ਦੀ ਅਸੀਂ ਬਹੁਤ ਕੁਝ ਕਿਉਂਕਿ ਜਿਹੜਾ ਵਰਕਰ ਹੁੰਦਾ ਹੈ ਉਹਨੂੰ ਸਾਡੇ ਨਾਲ ਵੀ ਮਤਭੇਦ ਹੋਇਆ। ਇਸ ਕੋਈ ਦੋਰਾ ਨਹੀਂ। ਪਰ ਨਾਲੇ ਇਹ ਵੀ ਕਈ ਵਾਰ ਆਪਾਂ ਭਾਵਨਾ ਦੇ ਵਿੱਚ ਬੈਠ ਕੇ ਕਈ ਵਾਰ ਐਸਾ ਫੈਸਲਾ ਕਿਉਂਕਿ ਅਕਾਲੀ ਦਲ ਨੇ ਆਪਾਂ ਸਾਰੇ ਅਕਾਲੀ ਦਲ ਕਰਕੇ ਆ। ਇਸ ਚੀ ਕੋਈ ਦੋਰਾ ਨਹੀਂ। ਸੋ ਇਸ ਲਈ ਸਾਰੇ ਨੇ ਅਸੀਂ ਜਦ ਮੀਟਿੰਗ ਕੀਤੀ ਸੀ ਚੰਡੀਗੜ੍ਹ ਉਹਨਾਂ ਦੇ ਵਿੱਚ ਵੀ ਬਹੁਤ ਰੇ ਬਹੁਤ ਗੱਲਾਂ ਕਹੀਆਂ। ਪਰ ਫਿਰ ਆ ਕੇ ਨਹੀਂ ਫੈਸਲਾ ਲਿਆ। ਮੈਂ ਚਲੋ ਆਪਾਂ ਨੂੰ ਜੋ ਕੁਝ ਹੋਇਆ ਠੀਕ ਹੈ ਸ਼ਾਇਦ ਪ੍ਰਮਾਤਮਾ ਨੂੰ ਇਹੀ ਮਨਜੂਰ ਸੀ ਪਰ ਆਪਾਂ ਘਰੇ ਬੈਠੇ ਆ ਆਪਣੀ ਜਿਹੜੀ ਪੰਤ ਪ੍ਰਸਤੀ ਸਾਨੂੰ ਕਿਸੇ ਨੂੰ ਸਬੂਤ ਦੇਣ ਦੀ ਲੋੜ ਨਹੀਂ ਸਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਅਸੀਂ ਆਦੇ ਕਰ ਬੈਠੇ ਇੱਜ਼ਤ ਦੇ ਨਾਲ ਅਸੀਂ ਆਪਦੇ ਘਰੇ ਬੈਠੇ ਆ ਸਾਨੂੰ ਕੋਈ ਕਿਸੇ ਤੋਂ ਕੋਈ ਨਾ ਤਾਂ ਸਾਨੂੰ ਕੋਈ ਬਹੁੜੀ ਆਸ ਰੱਖਣੀ ਹੈ ਕਿ ਸਾਨੂੰ ਕੋਈ ਕੁਝ ਦੇਵੇ ਤੇ ਨਹੀਂ ਅਸੀਂ ਕੋਈ ਐਸਾ ਚਾਹੁੰਦੇ ਆਂ ਵੀ ਕੋਈ ਕਿਸੇ ਦਾ ਇਹਨਾਂ ਹਾਲਾਤਾਂ ਦੇ ਵਿੱਚ ਪਾਕਿਸਤਾਨ ਨੂੰ ਨੁਕਸਾਨ ਹੋਵੇ ਤੋਂ ਸਭ ਦੀ ਰਾਏ ਮੁਤਾਬਕ ਉਸ ਤੋਂ ਬਾਅਦ ਤੁਸੀਂ ਦੇਖਿਆ ਨਾ ਤਾਂ ਕੋਈ ਅਸੀਂ ਬਿਆਨ ਦਿੱਤਾ ਹੈ ਨਾ ਹੀ ਕੋਈ ਆਪਣੀ ਕੋਈ ਪਬਲਿਕ ਤੌਰ ਤੇ ਆਪਾਂ ਕੋਈ ਕਿਸੇ ਵਿੱਚ ਵਿਚਰੇ ਆ ਅਸੀਂ ਸਿਰਫ ਆਪਣੇ ਘਰੇ ਬੈਠੇ ਤੁਹਾਨੂੰ ਸਾਰਿਆਂ ਨੂੰ ਜਿਹੜੇ ਵੀ ਜੱਟ ਆਏ ਹੋ ਤੁਹਾਡੇ ਨਾਲ ਬੇਸ਼ੱਕ ਕਾਮਨਾ ਕੀਤੀ ਹੈ ਤੇ ਕਾਮਨਾ ਕਰਦੇ ਰਹਾਂਗੇ ਮੈਂ ਜੇ ਕਿਸੇ ਨੇ ਵੀ ਕੋਈ ਆਪਦੀ ਗੱਲ ਰੱਖਣੀ ਹੈ ਕੋਈ ਗੱਲ ਕਰਨਾ ਚਾਹੁੰਦਾ ਹੈ ਆ ਕੇ ਤੁਸੀਂ ਤੀਸਰਾ ਸਾਹਿਬ ਵੀ ਬੈਠਣਗੇ ਮੈਂ ਵੀ ਬੈਠਾ ਆਪਦੀ ਗੱਲ ਕਰਾਂਗਾ ਉਸੇ ਵਾਸਤੇ ਮੀਟਿੰਗ ਜਿਹੜਾ ਅੱਜ ਆਪਾਂ ਤੁਸੀਂ ਸਾਰਿਆਂ ਨੂੰ ਸੱਦਿਆ ਸੀ ਸੋ ਮੈਂ ਤਾਂ ਇਹੀ ਅੱਜ ਥੋੜਾ ਸਾਰਿਆਂ ਦਾ ਤੇ ਤੁਹਾਨੂੰ ਧੰਨਵਾਦ ਕਰਦਾ ਕਿ ਤੁਸੀਂ ਸਾਰਿਆਂ ਨੇ ਸਮੇਂ ਚੋਂ ਸਮਾਂ ਕੱਢਿਆ ਤੇ ਅੱਜ ਕਿਉਂਕਿ ਤੁਹਾਡੇ ਨਾਲ ਹੀ ਸਾਨੂੰ ਹੌਸਲਾ ਮਿਲਦਾ ਕਿਉਂਕਿ ਬੜੀ ਜਾਂ ਇਹਨਾਂ ਦੌਰਾਂ ਵਿੱਚੋਂ ਸਿਆਸੀ ਤੌਰ ਤੇ ਪਰਲਾ ਲੈਂਦਾਂ ਤਾਂ ਬੜੀ ਮਯੂਸੀ ਜ਼ਰੂਰ ਹੁੰਦੀ ਹੈ ਹਰ ਵਿਅਕਤੀ ਨੂੰ ਪਰ ਗੱਲ ਇਹ ਵੀ ਤਾਕਤ ਬੰਦੇ ਨੂੰ ਆਪਦੇ ਸਾਥੀਆਂ ਤੋਂ ਮਿਲਦੀ ਹੈ ਸਾਨੂੰ ਤੁਹਾਨੂੰ ਵੇਖ ਕੇ ਤੁਹਾਨੂੰ ਮਿਲ ਕੇ ਤੁਹਾਡੇ ਵਿੱਚ ਬੈਠ ਕੇ ਸਾਨੂੰ ਬਹੁਤ ਵੱਡੀ ਤਾਕਤ ਤੇ ਹੌਸਲਾ ਮਿਲਦਾ ਹੈ ਤੇ ਅੱਜ ਤੁਹਾਨੂੰ ਵੇਖ ਕੇ ਅਸੀਂ ਦੁਗਣੇ ਹੋ ਗਏ ਬੋਲੇ ਜੈ ਸੰਨਿਆਰਾ ਗਾਸੀ ਗਾਦੋ ਬਾਕੀ ਸਾਨੂੰ ਕਿਸੇ ਨਾਲ ਕੋਈ ਗਿਲਾ ਨਹੀਂ ਜੀਨੇ ਜੋ ਕੀਤਾ ਸ਼ਾਇਦ ਉਹਨੂੰ ਚੰਗਾ ਲੱਗਿਆ ਚੰਗਾ ਭਾਇਆ ਉਹਨਾਂ ਨੂੰ ਮੁਬਾਰਕ ਸੋ ਬਹੁਤ ਬਹੁਤ ਸਾਰੀ ਆਈ ਸੰਗਤ ਦਾ ਮੈਂ ਤੈਨੂੰ ਧੰਨਵਾਦ ਕਰਦਾ ਤੇ ਜੇ ਕੋਈ ਗੱਲ ਮੇਥੋਂ ਕੋਈ ਅਸੀ ਨਿਕਲ ਜਈ ਹੋ ਗਈ ਹੋਵੇ ਤਾਂ ਮੈਂ ਮਾਫੀ ਚਾਉਣਾ ਫਿਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਕ